ਤਾਂ ਕਿ ਆਪਾਂ ਹਾਏ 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 ਹਾਏ, ਪੰਜਾਬ ਮੁਰਦਾਬਾਦ, ਪੰਜਾਬ ਸਰਕਾਰ ਹਾਏ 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 ਹਾਏ, ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਸਰਕਾਰ। ਲੋਕਲ ਬਾਡੀ ਮੰਤਰੀ ਡਾਕਟਰ ਮਨਜੋਤ ਸਿੰਘ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਲ ਬਾਡੀ ਮੰਤਰੀ ਡਾਕਟਰ ਮਨਜੋਤ ਸਿੰਘ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਲ ਬਾਡੀ ਮੰਤਰੀ ਡਾਕਟਰ ਮਨਜੋਤ ਸਿੰਘ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। टकराएगा चूर चूर हो जाएगा, जो हमसे टकराएगा चूर चूर हो जाएगा।
ਅਸ਼ੋਕ ਕੁਮਾਰ ਬਿੱਟੂ, ਪ੍ਰਧਾਨ ਸਫਾਈ ਮਜ਼ਦੂਰ ਯੂਨੀਅਨ, ਨਗਰ ਕੌਂਸਲ ਰਾਜਪੁਰਾ। ਇਹ ਜਿਹੜਾ ਅੱਜ ਦਾ ਧਰਨਾ ਸਾਡੇ ਵੱਡੇ ਭਰਾ ਸ੍ਰੀ ਹੰਸਰਾਜ ਜੀ ਵੱਲੋਂ ਲਾਇਆ ਗਿਆ, ਜਿਹੜੀਆਂ ਸਾਡੀਆਂ ਕੁਝ ਲੋਕਲ ਮੰਗਾਂ ਵੀ ਸੀ ਤੇ ਕੁਝ ਪੰਜਾਬ ਸਰਕਾਰ ਨੂੰ ਚੇਤਾਵਨੀ ਸੀ। ਇੱਕ ਸਾਡੀ ਜਿਹੜੀ ਮੈਂ ਅਹ ਭੈਣ ਸੀ ਜਿਸ ਦਾ ਐਕਸੀਡੈਂਟ ਹੋਇਆ ਸੀਗਾ, ਉਹ ਸਾਡੇ ਵੀਰ ਜੀ ਨੇ ਦੱਸ ਹੀ ਦਿਆ, ਪ੍ਰਧਾਨ ਜੀ ਨੇ, ਹੰਸਰਾਜ ਜੀ ਨੇ, ਸੁਨੀਤਾ ਰਾਣੀ ਜੀ ਬਾਰੇ। ਮੈਂ ਜਿਹੜੇ ਸਾਡੇ ਉਰੇ ਮੰਤਰੀ ਸਾਹਿਬ ਆਏ ਸੀ, ਲੋਕਲ ਬਾਡੀ ਮਿਨਿਸਟਰ ਜੀ, ਤੇ ਸਾਡੀ ਉਰੇ ਮੀਟਿੰਗ ਚੱਲ ਰਹੀ ਸੀ। ਇਹਨਾਂ ਨੇ ਦੇਖਿਆ ਵੀ ਕਿਤੇ ਸਾਡੇ ਜਲੂਸ ਨਾ ਕੱਢ ਦੇਣ। ਉਸ ਟਾਈਮ ਜਿਹੜੇ ਲੋਕਲ ਬਾਡੀ ਮਿਨਿਸਟਰ ਸੀ, ਉਰੇ ਹਾਂ ਕਰ ਗਏ ਸੀ ਵੀ ਨੌਕਰੀ ਦੇਵਾਂਗੇ, ਪਰ ਉਹ ਨੌਕਰੀ ਹਜੇ ਤੱਕ ਨਹੀਂ ਦੇਈ।
ਪ੍ਰਧਾਨ ਸਾਹਿਬ, ਸਭ ਤੋਂ ਪਹਿਲਾਂ ਦੱਸੋ, ਜਿਹੜੇ ਤੁਸੀਂ ਦੱਸ ਰਹੇ ਹੋ ਬੀਬੀ ਦੀ ਡੈਥ ਹੋਈ ਸੀਗੀ, ਉਹ ਕਿਸ ਤਰ੍ਹਾਂ ਹੋਈ ਸੀ, ਉਹ- ਉਹਦੇ ਬਾਰੇ ਥੋੜਾ ਚਾਨਣਾ ਪਾਇਓ ਤਾਂ ਸਾਡੇ ਦਰਸ਼ਕਾਂ ਨੂੰ।
ਸਾਡੀ ਜਿਹੜੀ ਭੈ- ਭੈਣ ਸੀ ਸੁਨੀਤਾ, ਉਹ ਰੋਡ ਦੇ ਉੱਪਰ ਜਿਹੜੀ ਡਿਊਟੀ ਕਰ ਰਹੀ ਸੀ ਤੇ ਪਟਿਆਲਾ ਰੋਡ ਤੋਂ ਜਿਹੜੀ ਹੈ ਗੱਡੀ ਆ ਰਹੀ ਸੀ ਸਕਾਰਪੀਓ, ਉਹ ਸਕਾਰਪੀਓ ਨੇ ਸਾਡੀ ਭੈਣ ਦੇ ਵਿੱਚ ਜਿਹੜੀ ਗੱਡੀ ਮਾਰੀ ਤੇ ਐਟ the spot ਜਿਹੜੀ ਹੈ ਉੱਥੇ ਡੈਥ ਹੋ ਗਈ ਸੀ।
ਅੱਛਾ ਜੀ। ਮਤਲਬ ਮੁਲਾਜ਼ਮ ਸੀਗੇ ਆਪਣੇ ਸੁਨੀਤਾ ਰਾਣੀ ਜੀ, ਉਹਨਾਂ ਦੀ ਡਿਊਟੀ ਦੌਰਾਨ ਡੈਥ ਹੋਈ ਹੈ?
ਉਹਨਾਂ ਦੀ ਡਿਊਟੀ ਦੌਰਾਨ ਡੈਥ ਹੋਈ ਹੈ ਜੀ। ਸਾਨੂੰ ਅਫਸਰਾਂ ਨੇ ਵੀ, ਉਰੇ ਦੇ ਵੀ ਅਫਸਰਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਇਹਦੇ ਪਰਿਵਾਰ ਦੇ ਜਿਹੜੀ ਹੈ ਨੌਕਰੀ ਦੇਵਾਂਗੇ। ਉਹ ਹੁਣ ਤੱਕ ਨੌਕਰੀ ਨਹੀਂ ਦਿੱਤੀ ਗਈ। ਇਸ ਕਰਕੇ ਜਿਹੜਾ ਅਸੀਂ ਅੱਜ ਇਹ ਧਰਨਾ ਲਾਇਆ ਹੋਇਆ। ਅਗਰ ਜੇ ਸਾਡੀ ਉਸ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਨਹੀਂ ਦੇਈ ਜਾਏਗੀ, ਇਹ ਧਰਨਾ ਐਵੇਂ ਜਾਰੀ ਰਹੇਗਾ। ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਇਹ ਅਫਸਰਾਂ ਦੇ ਘਰ ਨਹੀਂ, ਅਸੀਂ ਮੰਤਰੀਆਂ ਦੇ ਘਰ ਜਿਹੜਾ ਹੈ ਨਾ ਕੂੜੇ ਦੇ ਢੇਰ ਲਾਵਾਂਗੇ ਤੇ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੈ ਤਬਾਹੀ ਮਚਾ ਦਿਆਂਗੇ।
ਪ੍ਰਧਾਨ ਸਾਹਿਬ, ਉਹ ਜਿਹੜੇ ਤੁਸੀਂ ਦੱਸੇ ਬੀਬੀ ਡੈਥ ਹੋਈ ਹੈ, ਉਹਨਾਂ ਦੇ ਕੀ ਕੀ ਬ- ਬੱਚੇ, ਕਿੰਨੇ ਬੱਚੇ ਹੈ ਕਿ ਕੀ ਕੀ ਉਹਨਾਂ ਦਾ?
ਉਹਨਾਂ ਦੀ ਦੋ ਬੇਟੀਆਂ, ਇੱਕ ਬੇਟਾ ਹੈ।
ਅੱਛਾ ਜੀ।
ਤੇ ਬਹੁਤ ਗਰੀਬ ਪਰਿਵਾਰ ਹੈ ਉਹਨਾਂ ਦਾ। ਜਿਹੜਾ ਅਹ, ਜਿਹੜੀ ਸਾਡੀ ਭੈਣ ਸੀ, ਉਹਨਾਂ ਦੇ ਪਤੀ ਜਿਹੜੇ ਹੈ ਦਿਹਾੜੀਆਂ ਕਰ ਕਰਕੇ ਆਪਣੇ ਬੱਚਿਆਂ ਨੂੰ ਪਾਲ ਰਹੇ ਹੈ। ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਅਸੀਂ ਇੱਕ ਉਹਨਾਂ ਦੇ ਜਦੋਂ ਹਾਲ ਦੇਖਦੇ ਆ ਨਾ, ਤੇ ਸਾਡੇ ਪ੍ਰਧਾਨ ਜੀ ਵੀ ਜਾਂਦੇ ਆ, ਤੇ ਸਾਡਾ ਨਾ ਵੀ ਇੱਕ ਰੋ ਨਹੀਂ ਸਕਦੇ, ਕਿਸੇ ਨੂੰ ਰੋ ਕੇ ਨਹੀਂ ਦਿਖਾ ਸਕਦੇ ਅਸੀਂ। ਇਸੀ ਕਰਕੇ ਜਿਹੜਾ ਹੈ ਅੱਜ ਜਿਹੜੀ ਇਹ ਮੀਟਿੰਗ ਰੱਖੀ ਹੈ ਤਿੰਨੋਂ ਪ੍ਰਧਾਨਾਂ ਨੇ, ਤੇ ਜਿਹੜੀ ਮੀਟਿੰਗ ਰੱਖੀ ਗਈ ਵੀ ਹੈ ਮੇਨ, ਇਹ ਸਾਡੇ ਹੰਸਰਾਜ ਜੀ ਵੱਲੋਂ ਰੱਖੀ ਗਈ ਹੈ। ਇਹਨਾਂ ਨੇ ਮੁੱਦਾ ਜਿਹੜਾ ਚੱਕਿਆ।
ਇਸ 'ਚ ਕਿਹੜੀ ਕਿਹੜੀ ਯੂਨੀਅਨਾਂ ਸ਼ਾਮਲ ਹੋਈਆਂ ਨੇ ਜੀ?
ਇਹਨਾਂ ਦੇ ਵਿੱਚ ਜਿਹੜੀ ਅਹ, ਜਿਹੜਾ ਮੇਨ ਮੁੱਦਾ ਚੱਕਿਆ, ਉਹ ਸਫਾਈ ਸੇਵਕ ਯੂਨੀਅਨ, ਹੰਸਰਾਜ ਜੀ ਪ੍ਰਧਾਨ ਆ ਉਹਦੇ, ਤੇ ਸਾਡੇ ਜਸਵੀਰ ਨਾਹਰ ਜੀ ਭਾਰਤੀ ਮਜ਼ਦੂਰ ਸੰਘ ਤੋਂ। ਜਿਹੜੀ ਮੇਰੀ ਹੈਗੀ ਹੈ ਯੂਨੀਅਨ, ਉਹ ਹੈਗੀ ਹੈ ਸਫਾਈ ਮਜ਼ਦੂਰ ਯੂਨੀਅਨ ਨਗਰ ਕੌਂਸਲ ਰਾਜਪੁਰਾ ਜੀ।
ਬਸ ਸਾਰੀਆਂ ਯੂਨੀਅਨ ਇਕੱਠੀਆਂ ਜੇ ਇਸ ਇਸ ਮੁੱਦੇ ਤੇ?
ਇਹ ਜਦੋਂ ਕੋਈ ਵੀ ਕਿਸੇ ਵੀ ਮੁਲਾਜ਼ਮ ਦਾ ਮੁੱਦਾ ਹੁੰਦਾ, ਅਸੀਂ ਸ- ਜਿਹੜੀ ਹੈ ਸਾਡੀ ਤਿੰਨੋਂ ਯੂਨੀਅਨਾਂ ਇਕੱਠੀਆਂ ਹੋ ਜਾਂਦੀਆਂ।
ਆਪਾਂ ਚਾਹੁੰਦੇ ਹਾਂ ਵੀ ਉਹਦੇ ਕਿਸੇ ਪਰਿਵਾਰ ਦੇ ਮੈਂਬਰ ਨੂੰ, ਬੱਚੇ ਨੂੰ, ਬੇਟੀ ਨੂੰ ਬੇਟੀ ਨੂੰ ਮਤਲਬ ਨੌਕਰੀ ਮਿਲੇ।
ਅਸੀਂ ਚਾਹੁੰਦੇ ਹਾਂ ਵੀ ਜਿਹੜੇ ਇਹ ਜਿਹੜੀ ਸਾਡੀ ਭੈਣ ਸੀ ਵੀ ਉਹਦੇ ਪਤੀ ਨੂੰ ਜਿਹੜੀ ਹੈ ਨੌਕਰੀ ਮਿਲਣੀ ਚਾਹੀਦੀ ਹੈ। ਜੇ ਅਗਰ ਸਰਕਾਰ ਨੌਕਰੀ ਨਹੀਂ ਦਿੰਦੀ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਰਕਾਰ ਦਾ ਉਹ ਹਾਲ ਕਰ ਦਾਂਗੇ, ਉਹ ਹੱਥ ਹੱਥ ਲਾ ਲਾ ਦੇਖੇਗੀ ਵੀ ਸਾਡੇ ਨਾਲ ਹੋਇਆ ਕਿਆ।
ਇਹ ਜਿਹੜਾ ਧਰਨਾ ਲਾਇਆ ਜੀ ਅਸੀਂ, ਸਾਡੀ ਕੁਝ ਲੋਕਲ ਮੰਗਾਂ ਹੈਗੀਆਂ, ਜਿਹਦੇ ਵਿੱਚ ਸਾਡੀ ਇੱਕ ਸੁਨੀਤਾ ਰਾਣੀ ਸੀਗੀ, ਉਹ ਲੇਡੀ ਦੀ ਐਕਸੀਡੈਂਟ ਹੋ ਗਿਆ ਸੀਗਾ ਉਹਦੇ ਵਿੱਚ ਹਾਈਵੇ ਰੋਡ ਤੇ, ਪਟਿਆਲੇ ਰੋਡ ਤੇ। ਉਹਦਾ ਦੋ ਢਾਈ ਸਾਲ ਹੋ ਗਏ। ਅਸੀਂ ਬੜੇ ਮੰਤਰੀ ਜੀ ਕੋਲ ਗਏ ਪਹਿਲਾਂ, ਅ, ਬਲਕਾਰ ਸਿੰਘ ਜੀ ਮੰਤਰੀ, ਲੋਕਲ ਬਾਡੀ ਮੰਤਰੀ, ਉਹਨੇ ਹਾਂ ਕਰੀ ਵੀ ਅਸੀਂ ਨੌਕਰੀ ਦੇਵਾਂਗੇ। ਉਸ ਤੋਂ ਬਾਅਦ ਡਾਕਟਰ ਨਵਜੋਤ ਆ ਗਿਆ। ਅਸੀਂ ਉਰੇ ਮਤਾ ਵੀ ਪਵਾ ਕੇ ਚੰਡੀਗੜ੍ਹ ਭੇਜਤਿਆ। ਸੈਕਟਰੀ ਸਾਹਿਬ ਗੱਲ ਗੱਲ ਹੋ ਚੁੱਕੀ, ਡਾਇਰੈਕਟਰ ਸਾਹਿਬ ਗੱਲ ਗੱਲ ਹੋ ਚੁੱਕੀ, ਜੁਆਇੰਟ ਡਾਇਰੈਕਟਰ ਗੱਲ ਗੱਲ ਹੋ ਚੁੱਕੀ, ਉਰੇ ਤੋਂ ਮਤਾ ਪਾ ਕੇ ਚਲੇ ਗਿਆ। ਉਹ ਪਹਿਲਾਂ ਕਹਿੰਦੇ ਨੇ ਪੱਕੀ ਨੌਕਰੀ ਦੇਵਾਂਗੇ। ਅਸੀਂ ਬਰਨਾਲੇ ਦਾ ਕੇਸ ਵੀ ਲਾਇਆ, ਉਹ ਕਹਿੰਦੇ ਵੀ ਚਲੋ ਇਹਦੇ ਬੇਸ ਤੇ ਅਸੀਂ ਦੇ ਦਿੰਦੇ ਆ। ਸਮਾਂ ਬੀਤਦਾ ਗਿਆ, ਸਮਾਂ ਬੀਤਦਾ ਗਿਆ। ਸਮੇਂ ਬੀਤਦੇ ਤੋਂ ਬਾਅਦ ਕਹਿੰਦੇ ਵੀ ਚਲੋ ਇਸ ਤਰ੍ਹਾਂ ਕਰੋ, ਜੇ ਪੱਕੀ ਨੌਕਰੀ ਨਹੀਂ ਹੰਸਰਾਜ ਜੀ ਆਪਾਂ ਨਹੀਂ ਦੇ ਸਕਦੇ ਤਾਂ ਅਸੀਂ ਇਹਨੂੰ ਕੰਟਰੈਕਟ ਬੇਸ ਤੇ ਦੇ ਦਈਏ। ਅਸੀਂ ਉਹ ਵੀ ਰਾਜੀ ਹੋ, ਚਲੋ ਕੰਟਰੈਕਟ ਬੇਸ ਤੇ ਦੇ ਦਿਓ। ਤਾਂ ਹੁਣ ਦੁਬਾਰਾ ਫੇਰ ਅਸੀਂ ਮੰਤਰੀ ਸਾਹਿਬ ਨੂੰ ਮਿਲੇ, ਲੋਕਲ ਬਾਡੀ ਮੰਤਰੀ ਨੂੰ, ਵੀ ਸਾਨੂੰ ਸੁਨੀਤਾ ਰਾਣੀ ਦੇ ਕਹਿੰਦੇ ਮੈਨੂੰ ਸਾਰਾ ਕੇਸ ਦਾ ਪਤਾ। ਰਾਜਪੁਰੇ ਵਿੱਚ ਸਾਡੇ ਉਰੇ ਆਇਆ ਸੀਗਾ ਹਾਲ ਦੇ ਵਿੱਚ, ਰਾਜਪੁਰੇ ਦੇ ਵਿੱਚ ਲੋਕਲ ਬਾਡੀ ਮੰਤਰੀ, ਤਾਂ ਨੀਨਾ ਮਿੱਤਲ ਐਮਐਲਏ ਸਾਹਿਬ ਨੇ ਵੀ ਉਹਨੂੰ ਆਪਣੇ ਲੈਟਰ ਪੈਡ ਤੇ ਹੋਕਾ ਭਰਿਆ ਵੀ ਇਹਨੇ ਜਿਹੜੀ ਆ ਨੌਕਰੀ ਬਣਦੀ ਹੈ ਇਹਨੂੰ ਦਿੱਤੀ ਜਾਏ। ਉਹਨੇ ਵੀ ਮੋਹਰ ਲਾ ਕੇ ਸਾਡੀ ਸਿਫਾਰਸ਼ ਕਰੀ ਆ, ਪਰ ਲੋਕਲ ਬਾਡੀ ਮੰਤਰੀ ਨੂੰ ਹਜੇ ਤੱਕ ਹਾਂ ਕਰਕੇ ਸ਼ਰਮ ਨਹੀਂ ਆਈ, ਹਜੇ ਤੱਕ ਸਾਨੂੰ ਆਰਡਰ ਨਹੀਂ ਦੇ ਆਏ ਗਏ। ਡਾਇਰੈਕਟਰ ਵੀ ਚੁੱਪ ਕਰ ਗਿਆ, ਸੈਕਟਰੀ ਵੀ ਚੁੱਪ ਕਰ ਗਿਆ। ਇਸ ਕਰਕੇ ਜਿਹੜਾ ਹੈਗਾ ਅਸੀਂ ਧਰਨਾ ਲਗਾਇਆ ਗਿਆ। ਦੂਜਾ ਨੰਬਰ ਸਾਡੇ ਕੱਚੇ ਮੁਲਾਜ਼ਮ ਹੈਗੇ ਆ, ਇੱਕ ਸ਼ੀਮਾ ਸ਼ਰਮਾ ਹੈਗੀ ਆ, ਉਹ ਠੇਕੇਦਾਰਨੀ ਆ, ਹਜੇ ਤੱਕ ਤਨਖਾਹ ਨਹੀਂ ਮਿਲੀ, ਪੀਐਫ ਉਹਨਾਂ ਦਾ ਜਮ੍ਹਾਂ ਨਹੀਂ ਹੋਇਆ। ਘੱਟ ਤੋਂ ਘੱਟ ਜ਼ਿਆਦਾ ਜੇ ਛੇ ਸੱਤ ਮਹੀਨੇ ਹੋ ਚੁੱਕੇ, ਉਹਦਾ ਪੀਐਫ ਦਾ ਬਕਾਇਆ ਹੈਗਾ, ਉਹ ਨਹੀਂ ਹਜੇ ਤੱਕ ਦਿਆ। ਅਸੀਂ ਵਾਰ-ਵਾਰ ਈਓ ਨੂੰ ਕਹਿ ਤਾ, ਪ੍ਰਧਾਨ ਜੀ ਨੂੰ ਵੀ ਕਹਿ ਤਾ, ਉਰੇ ਲੋਕਲ ਉਹਨੇ ਚਿੱਠੀਆਂ ਵੀ ਕੱਢਤੀਆਂ। ਅਸੀਂ ਹੁਣ ਕੱਲ ਚਿੱਠੀ ਕਢਾ ਕੇ ਲਿਆਏ ਪਟਿਆਲੇ ਤੋਂ ਵੀ ਉਸ ਦਾ ਪਰਚਾ ਦਰਜ ਕਰਿਆ ਜਾਏ, ਜਿਹੜਾ ਇਹਨਾਂ ਸੱਤ ਮਹੀਨੇ ਦਾ ਬਕਾਇਆ ਹੈਗਾ ਉਹ ਜਮ੍ਹਾਂ ਕਰਾਇਆ ਜਾਏ ਤੇ ਜਿਹੜੀ ਬ- ਬ- ਰਹਿ ਗਈ ਤਨਖਾਹ ਉਹ ਦੇਈ ਜਾਏ। ਇਸ ਕਰਕੇ ਸਾਡਾ ਲੋਕਲ ਧਰਨਾ, ਜਦੋਂ ਤੱਕ ਸਾਡਾ ਇਨਸਾਫ ਨਹੀਂ ਹੋਏਗਾ, ਇਹ ਧਰਨਾ ਜਾਰੀ ਰਹੇਗਾ। ਇਹ ਪੰਜ ਦਿਨ ਚੱਲੇ, ਦਸ ਦਿਨ ਚੱਲੇ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ।
ਇਹ ਅੱਜ ਤੋਂ ਪਰਮਾਨੈਂਟ ਇੱਥੇ ਤੁਸੀਂ ਬੈਠੇ?
ਇਹ ਪਰਮਾਨੈਂਟ ਹੀ ਹੋਏਗਾ ਜੀ ਸਾਡਾ, ਜਦੋਂ ਤੱਕ ਸਾਨੂੰ ਦੋਨੋਂ ਤਿੰਨੋਂ ਕੰਮਾਂ ਦੇ ਇਨਸਾਫ ਨਹੀਂ ਮਿਲੇ ਜਾਂਦੇ, ਜਦੋਂ ਕਿ ਇਹਨਾਂ ਦੇ ਪੈਸੇ ਨਹੀਂ ਜਮ੍ਹਾਂ ਹੁੰਦੇ ਤੇ ਸੁਨੀਤਾ ਰਾਣੀ ਦੇ ਵਾਲੇ ਕੇਸ ਬਾਰੇ ਜਦੋਂ ਤੱਕ ਇਹਨਾਂ ਨੂੰ ਆਰਡਰ ਦਾ ਹੁਕਮ ਨਹੀਂ ਹੁੰਦਾ, ਜਦੋਂ ਤੱਕ ਅਸੀਂ ਧਰਨਾ ਲਾ ਕੇ ਰੱਖਾਂਗੇ।
ਅ, ਪ੍ਰਧਾਨ ਸਾਹਿਬ, ਜਿਹੜੇ ਤੁਸੀਂ ਦੋ ਮੰਗਾਂ ਦੱਸੀਆਂ, ਇਹਨਾਂ ਦੇ ਬਿਨਾਂ ਹੋਰ ਮੰਗ ਵੀ ਆਪਣੀ ਕੋਈ ਹੈਗੀ?
ਦੇਖੋ, ਮੰਗ ਤਾਂ ਸਾਡੇ ਇਸ ਤਰ੍ਹਾਂ ਕੱਚੇ ਮੁਲਾਜ਼ਮ ਪੱਕੇ ਕਰਨੇ ਆ ਬਗੈਰ ਸ਼ਰਤ ਤੋਂ। ਸਰਕਾਰ ਕਹਿ ਰਹੀ ਅਸੀਂ ਪੱਕੇ ਕਰਤੇ, ਪੱਕੇ ਕਰੇ ਨਹੀਂ। ਪੁਰਾਣੀ ਪੈਨਸ਼ਨ ਬਹਾਲ ਕਰਨੀ ਆ, ਸਾਡੀ ਪ- ਪ- ਪੁਰਾਣੀ ਪੈਨਸ਼ਨ ਬਹਾਲ ਨਹੀਂ ਕਰੀ। ਸਰਕਾਰ ਝੂਠ ਤੇ ਝੂਠ ਬੋਲ ਕੇ ਸਾਡੇ ਮੁਲਾਜ਼ਮਾਂ ਨੂੰ ਗੁੰਮਰਾਹ ਕਰ ਰਹੀ ਆ। ਇਸ ਕਰਕੇ ਸਾਡਾ ਰੋਸ ਪ੍ਰਦਰਸ਼ਨ ਹੈ। ਆਉਣ ਵਾਲੀ ਦਸ ਤਰੀਕ ਨੂੰ ਅਸੀਂ ਫੇਰ ਸੰਗਰੂਰ ਦੇ ਵਿੱਚ ਬੜਾ ਤਕੜਾ ਜਿਹੜਾ ਪੰਜਾਬ ਲੈਵਲ ਤੇ ਧਰਨਾ ਲਾਉਣ ਜਾ ਰਹੇ ਹਾਂ।
ਇਹ ਇਸ ਦਸ ਤਰੀਕ ਨੂੰ?
ਹਾਂ ਜੀ, ਇਸ ਦਸ ਨੂੰ ਜੀ।
ਪਰ ਪ੍ਰਧਾਨ ਸਾਹਿਬ ਜੀ, ਸਰਕਾਰ ਤਾਂ ਕਹਿ ਰਹੀ ਅਸੀਂ ਛਪੰਜਾ ਹਜ਼ਾਰ ਬਵੰਜਾ ਹਜ਼ਾਰ ਨੌਕਰੀਆਂ ਦੇ ਦਿੱਤੀਆਂ, ਪੱਕੇ ਕਰਤੇ, ਫਿਰ ਉਹ ਐਵੇਂ ਮਤਲਬ ਹਵਾ
ਦੇਖੋ, ਅਗਰ ਜੇ ਉਹ ਤਾਂ ਹਵਾ, ਉਹ ਤਾਂ ਕਹਿ ਰਹੇ ਜੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਵੀ ਕਰਤੀ। ਪੁਰਾਣੀ ਪੈਨਸ਼ਨ ਦੱਸੋ ਕਿੱਥੇ ਬਹਾਲ ਕਰੀ ਆ? ਜੇ ਪੁਰਾਣੀ ਪੈਨਸ਼ਨ ਬਹਾਲ ਕਰੀ ਹੁੰਦੀ, ਸਾਡੇ ਮੁਲਾਜ਼ਮ ਧਰਨੇ ਤੇ ਨਾ ਬੈਠਦੇ। ਕੱਚੇ ਮੁਲਾਜ਼ਮ ਪੱਕੇ ਕਰ ਦਿੰਦੇ, ਸਾਡੇ ਮੁਲਾਜ਼ਮ ਧਰਨੇ ਤੇ ਨਾ ਬੈਠਦੇ।